ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਚੰਬਲ, ਤੁਹਾਡੇ ਲਈ ਲੈ ਕੇ ਆਏ ਹਾਂ ਵੇਖਣ ਨੂੰ ਛੇ ਨਾਗ। ਇਹ ਹੈਗੇ ਆ ਜੀ ਚਾਰ ਨਾਗ ਹੈਗੇ ਆ ਜੀ ਮੋਹਰਾ ਨਸਲ, ਇੱਕ ਹੈਗੀ ਆ ਜੀ ਬੂਰੀ ਢਿਣਵੀਂ, ਠੀਕ ਹੈ ਜੀ, ਇੱਕ ਸਾਹੀਵਾਲ ਨਸਲ ਦੀ ਗਾਂ ਆ ਜੀ। ਬਾਕੀ ਆਪਾਂ ਵੀਰਾਂ ਨਾਲ ਗੱਲਬਾਤ ਕਰਕੇ ਤੇ ਤੁਹਾਨੂੰ ਸਾਰਾ ਦੱਸਦੇ ਹਾਂ ਜੀ। ਸਮਾਂ ਕੁਝ ਹੈਗਾ ਜੀ ਤਿੰਨ ਕੁ ਵਜੇ ਦਾ, ਢਾਈ ਤਿੰਨ ਵਜੇ ਦਾ ਜੀ, ਠੀਕ ਹੈ ਜੀ।
ਹਾਂ, ਢਾਈ ਤਿੰਨ ਵਜੇ ਦਾ।
ਬਾਕੀ ਆਪਾਂ ਵੀਰਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਸਾਰੇ ਪਸ਼ੂਆਂ ਬਾਰੇ ਜਾਣਕਾਰੀ ਦਿੰਦੇ ਆ ਜੀ, ਕਿੰਨਾ ਕਿਹਦੇ ਥੱਲੇ ਦੁੱਧ ਆ, ਕਿਹੜੀ ਨਸਲ ਆ, ਕਿਵੇਂ ਆ। ਬਾਕੀ ਆਜੋ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆ ਜੀ। ਹੋਰ ਗਿੱਲ ਸਾਹਿਬ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਹੋਰ ਜੋਬਨ ਵੀਰ ਜੀ ਠੀਕ ਠਾਕ ਜੋ?
ਠੀਕ ਠਾਕ ਜੀ, ਵਧੀਆ ਜੀ ਵਧੀਆ। ਪ੍ਰਤਾਪ ਜੀ, ਕੀ ਹਾਲ ਚਾਲ ਨੇ?
ਹੋਰ ਚਲੋ ਵਧੀਆ ਜੀ।
ਐ ਚੜ੍ਹਦੀ ਕਲਾ, ਕਿਰਪਾ ਬਾਬਾ ਬੁੱਢਾ ਸਾਹਿਬ ਦੀ ਬੜੀ ਆਨੰਦ ਬੱਝੇ ਪਏ ਆ।
ਠੀਕ ਠਾਕ ਜੀ, ਸਿਹਤਾਂ ਕਾਇਮ ਆ?
ਹੋਰ ਕਿਰਪਾ ਵਾ, ਸ਼ੇਅਰ ਤੇ ਕਮੈਂਟ ਤਗੜੇ ਹੋ ਗਏ।
ਕਰ ਕਰਿਆ ਕਰ।
ਤਗੜੇ ਹੋ ਗਏ ਜੀ, ਤਗੜੇ ਹੋ ਗਏ।
ਇਹ ਬੇਨਤੀ ਵਾਰ-ਵਾਰ ਕਰਦੇ ਤੇ ਕਰਦੇ ਹੀ ਰਵਾਂਗੇ।
ਹਾਂਜੀ,
ਹਾਂ
ਇਹਨਾਂ ਦਾ ਚੇਤਾ ਨਹੀਂ ਭੁੱਲਣਾ ਸ਼ੇਅਰ ਕਮੈਂਟ ਦਾ।
ਠੀਕ ਹੈ ਜੀ, ਠੀਕ ਜੀ।
ਨੱਪ ਕੇ ਕਿੱਲੀ ਰੱਖਿਆ ਕਰੋ ਤੇ ਅਸੀਂ ਤੁਹਾਡੇ ਸਾਹਮਣੇ ਦੂਜੇ ਤੀਜੇ ਦਿਨ ਤੁਰੇ ਆਈਏ।
ਹਾਂਜੀ
ਕਿਉਂ ਫਾਇਦਾ ਤਾਂ ਵਾ ਵੀ ਭਰਾਵਾਂ ਦੇ ਸਾਹਮਣੇ ਦੂਜੇ ਤੀਜੇ ਦਿਨ ਹੋਈਏ, ਥੋੜਾ ਜਿਹਾ ਮਾਲ ਘੱਟ ਮਿਲਣ ਡਿਆ ਵਾ।
ਹਾਂਜੀ,
ਹਾਂ,
ਗੱਲ ਆ ਵਾ ਮਾਲ ਘੱਟ ਮਿਲਦਾ ਹੁੰਦਾ ਨਹੀਂ ਤੇ ਮਾਲ ਸੋਹਣੇ ਸੋਹਣੇ ਹੀਰੇ ਤੇ ਓਏ ਐ ਗਹਿਣਾ ਲੈ ਕੇ ਸਾਹਮਣੇ ਭਰਾਵਾਂ ਦੇ ਕਰ ਦੇਣਾ ਵਾ।
ਆ ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਤੇ ਕਿ- ਹਾਂਜੀ
ਹਾਂ,
ਹਾਂਜੀ ਹਾਂਜੀ। ਤੇ ਕਿੰਨੇ ਨਗ ਲੈ ਕੇ ਆਏ ਜੀ?
ਇਹ ਪੰਜ ਮੱਝਾਂ ਜੋ ਤੇ ਇੱਕ ਗਾਈ।
ਪੰਜ ਮੱਝਾਂ ਇੱਕ ਗਾਈ, ਠੀਕ ਹੈ ਜੀ।
ਹਾਂ, ਚਾਰ ਤੋਕੜਾਂ ਗੱਭਣਾਂ, ਇੱਕ ਉੱਚੇ ਬੱਚੇ ਜੇ ਝੋਟੀ, ਇੱਕ ਸੱਜਰ ਤਾਜੀ ਵਹਿੜ ਸੂਈ।
ਹਾਂਜੀ, ਠੀਕ ਹੈ ਜੀ। ਚਾਰ ਤੋਕੜਾਂ ਗੱਭਣਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇੱਕ ਉੱਚੇ ਬੱਚੇ ਜੇ।
ਆਜੋ ਜੀ, ਆਪਾਂ ਚੱਲਦੇ ਹਾਂ ਜੀ ਪਹਿਲੇ ਨਗ ਤੇ।
ਹਾਂ, ਖੋਲ।
ਬੂਰੀ ਪਹਿਲਾ ਸੂਆ ਜੀ, ਹਾਂਜੀ,
ਹਾਂ, ਪਹਿਲਾ ਸੂਆ, ਚੌਵਾਂ ਮਹੀਨਿਆਂ ਦੀ ਗੱਭਣ ਆ, ਨੌ ਕਿਲੋ ਦੁੱਧ
ਇਹ ਹੀਰਾ ਹੀ ਆ ਕੇ
ਠੀਕ ਹੈ ਜੀ।
ਆ। ਤੇ ਵਿਖਾ ਤੋਰੋ।
ਚਲੋ ਜੀ, ਤੋ
ਖੂਬਸੂਰਤ ਆ ਕੇ ਕੋਈ ਕਹਿਣ ਦੀ ਥੋੜੀ ਗੱਲ ਆ।
ਹਾਂ,
ਠੀਕ ਹੈ ਜੀ, ਠੀਕ।
ਨਾ ਕਰ ਕਮਲੀ।
ਤੇ ਕਿੰਨਾ ਦੁੱਧ ਹੈ ਜੀ ਇਹ ਥੱਲੇ?
ਨੌ ਕਿਲੋ ਦੁੱਧ ਹੋਇਆ, ਸੱਜਰਾਂ ਨੂੰ ਲੇਵਾ ਲਈ ਫਿਰਦੀ
ਨੌ ਕਿਲੋ ਦੁੱਧ।
ਇਹਦਾ ਜੋਬਨ ਸਿੰਘ ਚਾਟੀ ਵਰਗਾ ਚੱਡਾ ਹੀ ਭਰਾਵਾਂ ਨੂੰ ਵਿਖਾ ਇੱਕ ਵਾਰੀ ਮਹੀਂ ਦਾ ਵੇਖ ਕੀ
ਹਾਂ
ਆ।
ਚੀਜ਼ ਆ, ਕੋਈ ਗੱਲ ਕਹਿਣ ਵਾਲੀ ਨਹੀਂ।
ਹਾਂਜੀ,
ਨੌ ਕਿਲੋ ਦੁੱਧ, ਚੌਵਾਂ ਮਹੀਨਿਆਂ ਦੀ ਗੱਭਣ, ਪਹਿਲਾ ਸੂਆ, ਗਾਂ ਦੂਜੇ ਆਸੇ ਗੱਭਣ ਜੋ।
ਦੂਜੇ ਵਾਸਤੇ ਗੱਭਣ ਹੈ ਜੀ, ਨੌ ਕਿਲੋ ਦੁੱਧ ਹੈ ਜੀ ਥੱਲੇ।
ਹਾਂਜੀ ਹਾਂਜੀ, ਵੇ ਆ ਵੇ
ਠੀਕ ਹੈ ਜੀ, ਠੀਕ, ਬਹੁਤ ਸੋਹਣੀ ਹੈ ਜੀ।
ਵੇਖ ਲਾ ਬੁੱਕਲ ਚ ਸੌਂ ਗਈ ਲੈ,
ਆ
ਹਾਂਜੀ, ਸ਼ਾਂਤ ਹੈ ਪੂਰੀ, ਠੰਡੀ ਧੀਰੀ।
ਕੋਈ ਗੱਲ ਕਹਿਣ ਵਾਲੀ ਨਹੀਂ।
ਹਾਂਜੀ, ਜਿੱਦਾਂ ਮਰਜ਼ੀ ਲਈ ਫਿਰੋ, ਕੋਈ ਚੱਕਰ ਨਹੀਂ ਹੈ ਨਾ।
ਕਰ ਲੈਂਦੇ ਫੋਨ ਫਿਰ। ਚੱਲ ਜਵਾਨਾ ਵਿਖਾ ਚ ਕਟੀ।
ਚਲੋ
ਇਹੀ ਰਾਹ ਜੋਬਣਾ ਵੇ, ਇਹੀ ਰਾਹ ਭਰਾਵਾਂ ਨੂੰ ਵਿਖਾ ਇੱਕ ਵਾਰੀ।
ਜਿੰਨੀਆਂ ਸਿਫਤਾਂ ਕਰ ਲਗੇ ਉਨੀਆਂ ਠੱਠਾ ਸਾਹਿਬ ਥੋੜੀਆਂ।
ਇਸ ਕਰਕੇ ਭਰਾਵਾਂ ਦੇ ਸਾਹਮਣੇ
ਹਾਂਜੀ
ਝੋਟੀ ਬਹੁਤ ਸੋਹਣੀ ਆ, ਵੇਖੋ ਐ ਨਗੀਨਾ ਹੀ ਆ, ਇੱਕ ਮੂਰਤੀ ਆ।
ਹਾਂਜੀ, ਠੀਕ।
ਤੇ
ਉਹ ਗਿੱਲ ਸਾਹਿਬ ਆਪਾਂ ਇੰਨੇ ਹੀ ਨਗੀਨੇ ਹੁੰਦੇ ਆ,
ਇਹ ਕਿੰਨੇ ਸਾਲ, ਕਿੰਨੇ ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ ਚੌਵਾਂ ਮਹੀਨਿਆਂ ਦੀ ਗੱਭਣ, ਨੌ ਕਿਲੋ ਦੁੱਧ ਆ, ਦੂਜੇ ਸੂਏ ਵਾਸਤੇ ਗੱਭਣ ਆ ਚੌਵਾਂ।
ਚੌਹਾਂ ਮਹੀਨਿਆਂ ਦੀ ਗੱਭਣ ਹੈ ਜੀ। ਦੂਜੇ ਦੂਜੇ ਸੂਏ ਵਾਸਤੇ ਗੱਭਣ ਹੈ ਜੀ, ਨੌ ਕਿਲੋ ਦੁੱਧ ਹੈ ਜੀ।
ਹੂੰ
ਠੀਕ ਹੈ, ਬਹੁਤ ਸੋਹਣੀ ਹੈ ਜੀ, ਢਾਂਚੇ ਦੇ ਵਿੱਚ ਬਹੁਤ ਬਣਦੀ ਠਾਂਦੀ ਹੈ ਜੀ।
ਵੇ ਆ ਵੇ ਛੱਡਾ।
ਬਾਕੀ ਇਹ ਇਹ ਬਹੁਤ ਘੱਟ ਵੇਖਣ ਨੂੰ ਮਿਲਦੇ ਆ ਨਾ ਜੀ।
ਮੈਂ ਨਾ ਇਹ ਸੌ ਚ ਇੱਕ ਹੀ ਮਿਲਦਾ ਆ।
ਇਹੋ ਜਿਹਾ ਨਗ ਮਿਲਦਾ ਹੀ ਨਹੀਂ।
ਹਾਂਜੀ
ਅੱਜ ਤੇ ਲੱਭ ਲੱਭ ਕੇ ਮਰ ਜਾਂਦੇ, ਮਿਲਦਾ ਹੀ ਨਹੀਂ ਇਹੋ ਜਿਹਾ ਨਗ, ਕੋਈ ਗੱਲ ਕਰਨ
ਆ
ਹਾਂਜੀ।
ਵਾਲੀ ਹੈ।
ਵੇ
ਤੇ ਗਿੱਲ ਸਾਹਿਬ, ਕੀ ਰੇਟ ਕਰਤਾ ਜੀ ਇਹਦਾ?
ਮੁੱਲ ਇਹਦਾ ਕਰ ਲਈਏ ਭਾਵੇਂ ਇੱਕ ਪੰਜ, ਭਾਵੇਂ ਕਰ ਲਈਏ ਲੱਖ, ਇਹ ਅਠਾਨਵੇਂ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਇੱਕ ਪੰਜ। ਹਾਂਜੀ, ਅਠਾਨਵੇਂ ਹਜ਼ਾਰ ਦੇ ਵਿੱਚ ਮਾਨਤਾਨ ਕਰਨਾ ਹੈ,
ਕੋਈ ਅਠਾਨਵੇਂ ਠੂਨੇ ਨਹੀਂ ਗੀ, ਇਹ ਨੱਬੇ ਦੇ ਪੰਜ ਚ ਪਹੁੰਚ ਕਰਾਂਗੇ।
ਹਾਂ,
ਪਚਾਨਵੇਂ ਹਜ਼ਾਰ ਦੇ ਵਿੱਚ ਪਹੁੰਚ ਕਰਨਾ,
ਆਹੋ ਪਹੁੰਚ ਕਰਾਂਗੇ।
ਜ਼ਿਆਦਾ ਨਾ ਕਰਿਆ। ਹਾਂ,
ਹਾਂ,
ਪਚਾਨਵੇਂ ਹਜ਼ਾਰ ਦੇ ਵਿੱਚ ਪਹੁੰਚ ਕਰਤੀ ਹੈ ਜੀ।
ਚੱਲ ਕੋਈ ਨੀ।
ਵੇਖ ਕੱਟੀ ਵੇ।
ਠੀਕ ਹੈ ਜੀ, ਪੂਰੀ ਮੱਝ ਦੀ।
ਵੇਖ ਕੱਟੀ ਚਮਕਦੀ ਕਿ ਨਹੀਂ ਗਹਿਣੇ ਵਰਗੂ ਐ, ਜਿਵੇਂ ਗਹਿਣਾ ਰੱਖਿਆ ਹੁੰਦਾ।
ਹਾਂਜੀ, ਪੂਰੀ ਚਮਕਦੀ ਹੈ ਜੀ। ਹਾਂਜੀ, ਚਲੋ ਜੀ ਅਗਲੇ ਨਾਗ ਤੇ ਚੱਲਦੇ ਹਾਂ ਜੀ।
ਇਹ ਵੀ ਦੂਜਾ ਸੂਆ ਜਾਂ ਤੀਜੇ ਹੱਥ ਗਾਂ ਗੱਭਣ ਢਾਈਆਂ ਮਹੀਨਿਆਂ ਦੀ, ਅੱਠ ਕਿਲੋ ਦੁੱਧ, ਬੱਚਾ ਮਗਰ ਆ ਕਟਾ ਇਹਦੇ ਮਗਰ।
ਠੀਕ ਠੀਕ ਹੈ ਜੀ, ਠੀਕ।
ਆ ਇਹ ਤੀਜੇ ਹੱਥ ਆ, ਤੀਜੇ ਹੱਥ ਗਾਂ ਗੱਭਣ ਅੱਠ ਕਿਲੋ, ਢਾਈਆਂ ਮਹੀਨਿਆਂ ਦੀ ਗੱਭਣ।
ਇਹ ਦੂਜੇ ਵਾ ਤੀਜੇ ਵਾਸਤੇ ਗੱਭਣ ਹੈ ਜੀ। ਕਿੰਨਾ ਦੁੱਧ ਹੈ ਜੀ ਇਹ ਥੱਲੇ? ਅੱਠ ਕਿਲੋ ਦੁੱਧ ਹੈ ਜੀ। ਢਾਈਆਂ ਮਹੀਨਿਆਂ ਦੇ ਅੱਗੇ ਗੱਭਣ ਹੈ ਜੀ।
ਹਾਂਜੀ, ਗਾਂ ਫੇਰ ਚੱਕ ਬਸ ਆ ਬੱਚਾ ਜੋ ਆਇਆ
ਠੀਕ ਹੈ ਜੀ, ਠੀਕ ਹੈ ਜੀ,
ਆਹ ਵਿਖਾ ਭੁੱਲਾ
ਬੱਚੇ ਤੇ ਮਿਲਦੀ।
ਠੀਕ ਹੈ ਜੀ, ਇਹ ਠੀਕ ਹੈ ਜੀ।
ਐ ਜੋ ਬੰਦੇ ਕੈਮਰਾ
ਵਾਹ, ਇਧਰ ਵਾ ਚੱਡਾ ਵਿਖਾ ਝੋਟੀ ਦਾ।
ਚਲੋ ਜੀ, ਚਲੋ।
ਵੇ ਮੈਂ ਇਹਨੂੰ ਚੱਡਾ ਲੱਗਾ ਚਾਟੀ ਵਰਗਾ, ਕੋਈ ਗੱਲ ਕਹਿਣ ਵਾਲੀ ਨਹੀਂ
ਹਾਂਜੀ
ਆ
ਗੀ।
ਹਾਂਜੀ, ਬਹੁਤ ਵਧੀਆ
ਤੇ ਪਿੱਠ ਪੁੜੇ ਦੀ ਵੀ ਕਿੱਡੀ ਚੌੜੀ
ਇਹ
ਜੀ।
ਹੈ।
ਹਾਂਜੀ, ਕਿੱਡੀ ਚੌੜੀ, ਸਹੀ ਹੈ ਜੀ,
ਜੋਬਣਾ ਇੱਧਰ ਦੀ ਕੱਟੀ ਨਹੀਂ ਹੂੰ
ਆ ਸਿੰਗਲ ਹੱਡੀ ਦੇ ਵਿੱਚ
ਸਿੰਗਲ ਹੱਡੀ ਦੇ ਵਿੱਚ।
ਜੋਬਨ ਤੇ ਇੱਧਰ ਦੀ ਨੂੰ ਕੱਟੀ, ਇਹ
ਹਾਂਜੀ,
ਮਾਲਵੇ ਮਾਲਵੇ ਦੀ
ਹਰਿਆਣੇ ਦੀ ਆ, ਮਾਲਵੇ ਦੀ ਆ, ਪਰ ਆਪਾਂ ਨਹੀਂ ਲਿਆਂਦੀ, ਭਰਾਵਾਂ ਨੇ ਲਿਆਂਦੀ ਜਿੰਨਾਂ ਤੋਂ ਅਸੀਂ ਲਈ ਆ।
ਆ
ਠੀਕ ਹੈ ਜੀ, ਹਰਿਆਣੇ ਦੀ ਹੈ ਜੀ।
ਹਾਂ ਹਾਂ
ਆ ਹਰਿਆਣੇ ਦਾ।
ਹਾਂ ਠੀਕ ਹੈ, ਮਾਲਵੇ ਦੇ ਭਰਾਵਾਂ ਨੇ ਲੈ ਕੇ ਆਏ ਜੀ।
ਹਮ, ਇਹ ਅੱਠ ਕਿਲੋ ਢਾਈਆਂ ਮਹੀਨੇ ਦੀ ਗੱਭਣ।
ਕਿੰਨਾ ਦੁੱਧ ਹੈ ਜੀ ਇਹ ਥੱਲੇ? ਅੱਠ ਕਿਲੋ ਦੁੱਧ ਹੈ ਜੀ। ਠੀਕ ਹੈ ਜੀ, ਢਾਈਆਂ ਮਹੀਨਿਆਂ ਦੀ ਤੀਜੇ ਵਾਸਤੇ ਗੱਭਣ ਹੈ ਜੀ।
ਹਾਂ, ਤੀਜੇ ਹੱਥ ਗੱਭਣ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ, ਪਾਣੀ ਵਿਖਾ ਲਾ, ਚੱਲ ਢਾਲਾ ਢਾਲਾ।
ਵੇ ਆ ਝੋਟੀ ਦਾ ਪਿੜ ਪੁੱਟਾ ਵੇਖ, ਬਾਂਹ ਮੇਰੀ ਜਿੱਡੀ ਚੌੜੀ ਹੂੰ।
ਮੋਹਰਾ ਨਸਲ ਹੈ ਜੀ।
ਮੋਹਰਾ ਮੋਹਰਾ ਮੋਹਰਾ।
ਕੋਈ ਗੱਲ ਹੈਗੀ ਕਹਿਣ ਵਾਲੀ? ਮੈਂ ਤਾਂ ਲਮਕ ਲਮਕ ਕੇ ਚੌੜੀ ਦੱਸਣ ਡਿਆ ਵਾ, ਕੋਈ ਗੱਲ ਕਹਿਣ ਵਾਲੀ ਨਹੀਂ ਹੈਗੀ।
ਹਾਂਜੀ ਹਾਂਜੀ, ਸੋ ਹਾਂਜੀ, ਐ ਢਾਂਚੇ ਦੀ ਪੂਰੀ ਐ ਸੈੱਟ ਹੈ ਜੀ।
ਮੈਂ ਚੌੜੀ ਆ ਤੇ ਚੌੜੀ ਅੱਖਾਂ। ਹਾਂ
ਹਾਂ, ਆ ਬੱਚਾ ਮਗਰ, ਬੱਚੇ ਤੇ ਮਿਲਦੀ ਕਰਮਾਂ ਵਾਲੀ।
ਨਾ ਪੂਰੀ ਪੂਰੀ
ਠੀਕ ਹੈ ਜੀ, ਬੱਚੇ ਦੇ ਉੱਤੇ ਮਿਲਦੀ ਹੈ।
ਆ ਚੱਲ
ਤੇਰਾ ਵਿਖਾ ਇੱਕ ਵਾਰੀ ਭਰਾਵਾਂ ਨੂੰ ਮਾੜਾ ਜਿਹਾ
ਲਓ ਜੀ,
ਵੇ ਵੇ ਆ ਕਾਲੀ।
ਵੇਖ ਤੇਰਾ ਬਰੂ ਵਰਗੀ ਕਾਲੀ ਹੈ,
ਕਾਲੀ ਸ਼ਾਹੀ। ਹਾਂਜੀ ਹਾਂਜੀ
ਚੱਲ
ਜਿਵੇਂ ਕਾਲੀ ਸ਼ਾਮ ਨੂੰ ਨੀ ਲਿਸ਼ਕਦਾ, ਇਸ ਤਰ੍ਹਾਂ ਲਿਸ਼ਕਦੀ ਝੋਟੀ ਹੈ ਨਾ ਪੁੱਤ।
ਹਾਂਜੀ, ਇਹ ਕੱਟਾ ਕੇ।
ਇਹ ਕਟਾ ਕਟਾ
ਠੀਕ ਹੈ ਜੀ, ਇਹ ਪਿੱਛੇ ਕੱਟਾ ਜੀ ਨਾਲ।
ਮਗਰ ਕਟਾ।
ਠੀਕ ਹੈ ਜੀ।
ਹਾਂਜੀ,
ਗਿੱਲ ਸਾਹਿਬ, ਕੀ ਰੇਟ ਰੱਖਤਾ ਜੀ ਇਹਦਾ ਜੀ?
ਮੁੱਲ ਇਹਦਾ ਵੀ ਭਾਵੇਂ ਇੱਕ ਪੰਜ ਕਰ ਲਈਏ, ਇਹਦਾ ਵੀ ਅਠਾਨਵੇਂ ਹਜ਼ਾਰ ਚ ਮਾਨਤਾਨ ਕਰਾਂਗੇ ਇਹਦਾ ਵੀ।
ਅਠਾਨਵੇਂ ਹਜ਼ਾਰ ਦੇ ਵਿੱਚ ਕਰਨਾ ਜੀ।
ਹਾਂ ਹਾਂ, ਇਹਦਾ ਵੀ ਅਠਾਨਵੇਂ।
ਠੀਕ ਹੈ ਜੀ,
ਬੇਟਾ ਸਾਹਿਬ ਪਚਾਨਵੇਂ ਹਜ਼ਾਰ ਦੇ ਵਿੱਚ ਪਹੁੰਚ ਹੀ ਹੋ ਜਾਣੀ ਆ,
ਆ
ਪਚਾਨਵੇਂ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਹੈ।
ਪਹੁੰਚ ਹੀ ਹੋ ਜਾਣੀ ਇਹਦੀ ਵੀ।
ਆ
ਹਾਂ, ਕੋਈ ਗੱਲ ਕਰਨ ਵਾਲੀ ਨਹੀਂ ਹੈਗੀ।
ਠੀਕ ਹੈ ਜੀ, ਠੀਕ, ਪਚਾਨਵੇਂ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਹੈ।
ਆ ਇਹ ਵੀ ਨਾਲ ਤੋਕੜ ਗੱਭਣ।
ਹਾਂਜੀ, ਠੀਕ ਹੈ ਜੀ।
ਹਾਂ, ਲੋਕਲ ਗੱਬਣ ਲੁੱਟ ਲਓ ਮੇਲਾ।
ਹਾਂਜੀ, ਤੋਕੜ ਗੱਭਣ। ਹਾਂਜੀ, ਲੁੱਟ ਲਓ।
ਹਾਂ
ਚਲੋ ਜੀ, ਇਹਦੇ ਬਾਰੇ ਦੱਸੋ ਜੀ, ਇਹ ਨਾਗ ਬਾਰੇ ਵੀ ਦੱਸੋ ਜੀ ਜਾਣਕਾਰੀ।
ਇਹ ਦੂਜੇ ਸੂਏ ਗਾਂ ਸੂਣੀ ਆ, ਚੌਵਾਂ ਮਹੀਨਿਆਂ ਦੀ ਗੱਭਣ ਆ, ਚਾਰ ਕਿਲੋ ਦੁੱਧ ਆ, ਪਹਿਲਾ ਸੂਆ।
ਠੀਕ ਹੈ ਜੀ, ਠੀਕ ਹੈ ਜੀ।
ਕੱਟੀ ਵਾ ਕਾਲੀ ਇੱਕ ਰੰਗ ਐ ਜਿੱਦਾਂ ਕੁੜੀਆ ਕਲਰ ਕੀਤਾ ਹੁੰਦਾ।
ਹਾਂਜੀ ਹਾਂ
ਵੇਖ ਜਿਵੇਂ ਬਾਬੂ ਨੇ ਵਾਲ ਨੀ ਕਿਤਾ ਹੁੰਦੇ, ਨੇਤਰਾਂ ਦੇ ਪਟੇ ਹੀ ਗਏ ਆ।
ਹਾਂਜੀ ਹਾਂਜੀ ਹਾਂਜੀ,
ਵੇਖ ਕਿੱਡੀ ਬਾਬੂ ਬਣੀ ਆ, ਮੁੰਡਿਆਂ ਦੇ ਵਾਲ ਐ ਕੱਟ ਵਾਲੇ ਸੁੱਟੇ ਹੁੰਦੇ, ਇਹਦੇ ਕੀ ਰਹਿ ਕਿਵੇਂ ਬਣੇ ਪਏ
ਬਾਊ ਬਣੀ।
ਆ ਵਿਖਾ ਕਿੱਡੀ
ਹੈ।
ਹਾਂ ਹਾਂਜੀ
ਰਾਜੀ ਰੂਜੀ ਬਹੁਤ ਝੋਟੇ।
ਕੋਈ ਗੱਲ ਹੈਗੀ ਕਰਨ ਵਾਲੀ? ਉੱਥੇ ਤੈਨੂੰ ਤੇਰੀ ਕਿ ਮਾਲ ਤੋਂ ਕੱਢ ਕੇ ਵਾਲ ਉਤਾਉਣਾ, ਕਿੱਡੀ ਕਿੱਡੀ ਜਾਤੇ ਦੇ ਸਿਰ ਚ ਆਈ ਆ।
ਹਾਂਜੀ ਹਾਂਜੀ।
ਹੈਂ, ਸਾਡੇ ਅੰਮ੍ਰਿਤਸਰ ਦੇ ਡਾਕਟਰ
ਕਿੰਨਵਾਂ ਸੂਆ ਭਾਜੀ ਇਹ?
ਇਹ ਦੂਜੇ ਸੂਣੀ ਗਾਂ, ਪਹਿਲਾ ਸੂਆ ਇਹ ਵੀ।
ਵਰਗੂ ਵਾਲ ਐ।
ਪਹਿਲਾ ਸੂਆ, ਦੂਜੇ ਗਾਂ ਸੂਣੀ ਹੈ ਜੀ।
ਹਾਂ, ਇਹ ਗੱਭਣ ਚੌਵਾਂ ਮਹੀਨਿਆਂ ਦੀ, ਚਾਰ ਕਿਲੋ ਦੁੱਧ।
ਗੱਭਣੇ ਹੈ ਜੀ?
ਜੋਬਣਾ ਵੇਖ ਝੋਟੀ ਭਲੀ ਕਿੱਡੀ ਆ, ਮੂੰਹ ਦੀਆਂ ਗੱਲਾਂ ਨਹੀਂ ਆ ਸਕਦੀਆਂ।
ਚੌਵਾਂ ਮਹੀਨਿਆਂ ਦੀ ਗੱਭਣ ਹੈ, ਚਾਰ ਕਿਲੋ ਦੁੱਧ ਹੈ ਜੀ। ਹਾਂਜੀ
ਆਹ ਰਾਜੀ ਵੇਖ ਕਿੱਡੀ,
ਹਾਂ
ਹਾਂਜੀ, ਰਾਜੀ ਪੂਰੀ ਹੈ ਜੀ।
ਬੇਲ ਦੀ ਵੇਖ ਕਿੱਡੀ ਲੰਮੀ।
ਭਾਜੀ ਇਹ ਕਈ ਲੈ ਮਰੀ ਜੀ ਤਰ੍ਹਾਂ ਬੋਲ
ਹਾਂ,
ਇੱਕ ਜੋਬਨ ਸਿਆ ਚੀਜ਼ ਹੋਰ ਵਿਖਾਉਣੀ ਭਰਾਵਾਂ ਨੂੰ, ਇੱਧਰ ਵੇਖ।
ਹਾਂਜੀ
ਜੱਤ ਬੜੀ
ਵੇਖ ਝੋਟੀ ਦੀ ਜੱਤ ਵਿਆ, ਵਾਲਾਂ ਚ ਕਹਿੰਦੀ ਐ ਹੱਥ ਫੇਰ, ਜਿਵੇਂ ਅੱਜ ਕੱਲ ਦੇ ਮੁੰਡੇ ਨੀ ਮੋਟਰਸਾਈਕਲ ਦੇ ਉੱਤੇ ਐ ਮਾਰਦੇ ਪਟਿਆਂ ਦੇ ਹੱਥ ਜਦੋਂ ਚੜੇ ਹੁੰਦੇ ਮੋਟਰਸਾਈਕਲ ਤੇ, ਇਹਨਾਂ ਦੀ ਮੇਰੇ ਵੀ ਮਾਰੀ ਜਾ ਇੱਧਰ ਲੈ, ਇਹ ਕੋਈ ਗੱਲ ਕਰਨ ਵਾਲੀ।
ਆ ਆ
ਹਾਂਜੀ,
ਹਾਂ, ਵੇਲਾ ਗਾੜੀ ਹੋ ਕੇ ਵਾਉਂਦੀ ਊ।
ਹਾਂ, ਇਹਦਾ ਚੀਰ ਆ
ਸਹੀ ਗੱਲ ਹੈ ਜੀ।
ਆ
ਪਾਇਆ ਕਿਵੇਂ ਐ ਤੁਰ ਤੁਰ ਕੇ ਵਾਲ ਮਾਰੀ, ਇਹਦੀ ਜੱਤ ਹੁੰਦੀ ਨੀ ਪਿਓਰ ਮੋਰਾ ਦੀ ਆਏ।
ਮੋਹਰਾ ਨਸਲ ਹੈ ਜੀ ਪਿਓਰ।
ਆ
ਹਾਂਜੀ, ਪਿਓਰ ਮੋਹਰਾ ਜੀ।
ਹਾਂ,
ਨਸਲੀ ਝੋਟੀ ਤੇ।
ਹਾਂਜੀ, ਨਸਲੀ
ਨਸਲੀ
ਹਾਂ ਹੂੰ
ਉਦਾਂ ਪਤਾ ਲੱਗਣ ਦਿਆ ਵਧੀਆ।
ਨਾ ਦਰ ਪੁੱਤ ਨਾ ਇਹ ਜੋ ਬਣਾ ਵੇਖ
ਐ
ਹਾਂਜੀ,
ਵਾਲ ਆਉਣਾ ਆਖੀ ਜਾਣਾ, ਇਵੇਂ ਹੀ ਆਖੀ ਜਾਂਦਾ ਖੜੀ ਇੱਥੇ ਲੈ, ਕੋਈ ਗੱਲ ਹੈਗੀ ਨੀ ਕਰਨ ਵਾਲੀ ਤੇ ਜੱਟ ਵੇ ਲੈ ਕਿਹੜੀ
ਇਧਰ ਨਾ ਉਹ
ਪੁ- ਪੁੱਟ ਕੇ ਵਿਖਾ ਦੋ।
ਕਿਹੜੀ ਜੱਟ ਹੈ, ਜਿਵੇਂ ਟੇਢਾ ਚੀਰ ਕਿਵੇਂ ਆ।
ਆ ਹੈ ਤਾਂ ਨੂੰ ਵਾਲ, ਤਾਂ ਨੂੰ ਵਾਲੋ ਭਾਵੇਂ ਦੋਵਾਂ ਪਾਸੇ ਵਾਲੇ ਆ ਵੇ ਆ ਇਹ ਇਧਰ ਚੱਲ ਬੰਦੇ ਨੂੰ।
ਮੈਂ ਨਾ ਪੂਰੀ ਹੁੰਦੇ ਮਾਡਲ ਦੇ ਵਿੱਚ ਬਣੀ ਫਿਰਦੀ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਠੀਕ ਹੈ ਜੀ। ਚਾਰ ਕਿਲੋ ਦੁੱਧ ਹੈ ਜੀ।
ਹਾਂ, ਚੌਵਾਂ ਮਹੀਨੇ ਗੱਭਣ।
ਠੀਕ ਹੈ ਜੀ। ਚੌਵਾਂ ਮਹੀਨਿਆਂ ਦੀ ਗੱਭਣ ਹੈ, ਚਾਰ ਕਿਲੋ ਦੁੱਧ ਹੈ ਜੀ।
ਭਾਅ ਬੜਾ ਜਾਇਜ਼ ਇਹਦਾ, ਭਾਅ ਬਹੁਤ ਸੂਤ ਹੈ ਇਹਦਾ।
ਕੀ ਭਾਅ ਕਰਤਾ ਜੀ?
ਹਾਂ, ਭਾਅ ਭਾਵੇਂ ਕਰ ਲਈਏ ਪਝੱਤਰ ਤੇ ਭਾਵੇਂ ਕਰ ਲਈਏ ਸੱਤਰ, ਸੱਤਰ ਚ ਮਾਨਤਾਨ ਕਰ ਦਈਏ ਨਾ।
ਪਝੱਤਰ। ਹਾਂਜੀ,
ਆਇਆ ਮੈਂ ਕਿਉਂ ਤੈਨੂੰ ਮਾਰ ਸੱਤਰ ਪੁੱਤਰ ਤੋਂ ਕੋਈ ਨਹੀਂ, ਬਾਹਰ ਜਾ ਦੇ ਵਿੱਚ ਬਹੁਤ ਬਾਹਰ ਦੇ ਮੈਂ ਹੋ ਗਈ ਵੇ,
ਸੱਤਰ ਦੇ ਵਿੱਚ ਮਾਨਤਾਨ,
ਯਾਰ ਨਾ ਕਰਿਆ ਕਰ।
ਪੈਂਹਠ ਦੇ ਵਿੱਚ ਪਹੁੰਚ ਹੈ ਜੀ।
ਉੱਡ ਗਿਆ ਕੰਮ
ਆ ਆ
ਲੈ ਉੱਡ ਗਿਆ ਜੀ, ਤੁਸੀਂ ਤਾਂ ਪੂਰੇ ਲਾਹ ਲਾਹ ਛੋੜ ਦਿੰਦੇ ਜੀ।
ਲਾ ਗਿਆ ਤੇ ਜੋਬਨ ਤੇ ਮੈਂ ਤੁਰਦਾ ਤੇਰੀ ਆਡਾ ਮਾਲ ਵੇਖਦਾ।
ਆ ਇਹ ਵੀ ਗਾਂ ਦੂਜੇ ਸੂਣਾ ਨੇ, ਇਹ ਵੀ ਪਹਿਲੇ ਝੁੱਟ ਗਿਆ।
ਹਾਂਜੀ ਹਾਂਜੀ, ਉਹ ਤਾਂ ਹੈਗਾ ਜੀ। ਠੀਕ ਹੈ ਜੀ।
ਸਿੰਗ ਵਿਖਾ, ਨਿਗਾ ਨਿਗਾ ਸਿੰਗ ਐ, ਉਂਗਲੀ ਸਿੰਗ
ਵੇਖ ਵੇਖ
ਪਹਿਲੇ ਸੂਏ ਜੀ।
ਪਹਿਲਾ ਪਹਿਲਾ ਆ ਆ ਲੈ
ਚਿਹਰਾ ਇੱਕ ਵਾਰੀ ਭਰਾਵਾਂ ਨੂੰ ਵਿਖਾ, ਵੇਖ ਜਿਵੇਂ ਸੁਨਿਆਰੇ ਨੇ ਮੁੰਦਰੀ ਨੀ ਕੱਢ ਕੇ ਉਂਗਲੀ ਦੇ ਵਿੱਚ ਪਾਈ ਹੁੰਦੀ, ਇਸ ਤਰ੍ਹਾਂ ਭਰੀ ਵੇਖ ਲਾ।
ਹਾਂਜੀ,
ਬਿੱਲੀਆਂ ਅੱਖਾਂ, ਬਿੱਲੀਆਂ ਅੱਖਾਂ ਵੇਖ ਦੋਵੇਂ।
ਲਓ।
ਬਿੱਲੀ ਆਖੀ, ਬਿੱਲੀ ਮੜਕੀ ਅੱਖ, ਤੇ
ਹਾਂਜੀ,
ਆ ਇਹ
ਦਈਏ ਭਰਾਵਾਂ ਨੂੰ ਦੱਸ ਵੀ ਵੇਖ ਲਓ ਝੂਠ ਕਿਸੇ ਗੱਲ ਦਾ ਨਹੀਂ ਜੋ।
ਥਣ ਵਿਖਾ ਐ ਇੱਕੋ ਜਿਹੇ ਚਾਰੇ ਥਣ, ਪੰਜ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਗੱਭਣ।
ਪੰਜ ਕਿਲੋ ਦੁੱਧ। ਠੀਕ ਹੈ ਜੀ।
ਪੰਜ ਪੰਜ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਗੱਭਣ।
ਪੰਜ ਪੰਜ ਕਿਲੋ ਦੁੱਧ, ਪੰਜ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਗੱਭਣ ਹੈ ਜੀ, ਦੂਸਰੇ ਸੂਏ ਜੀ।
ਹਾਂ ਹਾਂ, ਦੂਸਰੇ ਸੂਏ ਆ।
ਹਾਂਜੀ, ਠੀਕ ਹੈ ਜੀ।
ਮਾਲ ਸਾਰਾ ਨਵਾਂ ਹੀ ਆ, ਇਹ ਨੀ ਕੋਈ ਚੌਥੇ ਸੂਏ ਕੋਈ ਤੀਜੇ ਹੋਊ।
ਹਾਂਜੀ
ਹਾਂਜੀ,
ਇਹ ਤਾਂ ਕੱਟੀ ਬਹੁਤ ਆ, ਮੈਂ ਪਤਲੀ ਚਮੜੀ ਦੇ ਵਿੱਚ ਸਿੰਗਲ ਹੱਡੀ।
ਹਾਂਜੀ,
ਹਾਂ, ਇਹ ਸਾਂਭੀ ਥੋੜੀ ਕਿਸੇ ਵੀਰ ਨੇ ਘੱਟ ਆ।
ਇਹ ਜੇ ਹੁਣ ਜੋਬਨ ਤੇ ਆਖੀ ਹੈ ਤੇ ਅਗਲਿਆਂ ਨੇ ਆਖਣਾ ਵੀ ਝੂਠ ਹੀ ਮਾਰੀ ਜਾਂਦੇ ਆ। ਇਹ ਹੈਗੀਆਂ ਇਹ ਦੋਵੇਂ ਭੈਣਾਂ
ਆ
ਅੱਛਾ ਅੱਛਾ ਜੀ।
ਇੱਕੇ ਘਰੋਂ ਹੀ ਲਈਆਂ ਸੀ, ਹੈਂ ਮਾਲ ਨਹੀਂ ਉਹਨਾਂ ਨੇ ਮਾੜਾ ਰੱਖਿਆ ਜਿਨ੍ਹਾਂ ਦੇ ਕੋਲੋਂ ਆਈਆਂ, ਬੜੀ ਬਰੀਡ ਦੀਆਂ
ਠੀਕ ਹੈ ਜੀ। ਠੀਕ ਹੈ, ਜਿਹੜੀ ਪਹਿਲਾਂ ਵਿਖਾਈ ਆਪਾਂ।
ਆ
ਵਾ ਮਈਆਂ, ਇਹ ਹੋਈਆਂ ਨਹੀਂ ਨਾ ਜੇ ਆਖੀਏ ਤੇ।
ਠੀਕ
ਹਾਂ, ਥੋੜੇ ਕੱਦ ਛੋਟਾ ਹੈ, ਮੋਰਾ ਦੀ ਮਈ ਆ, ਕੋਈ ਗੱਲ ਕਰਨ ਵਾਲੀ ਨਹੀਂ ਗੀ।
ਠੀਕ ਹੈ ਜੀ, ਠੀਕ ਹੈ।
ਹੂੰ
ਸਿੰਘ ਵੇਖ ਗੱਡੀ ਨੂੰ ਕਿਆ ਲੱਗਾ। ਹਾਂ, ਇੱਕ ਗੇੜਾ ਦੇ ਲੈਂਦੇ ਜੋਬਨ ਸਾਹਿਬ ਮੈਨੂੰ ਥੋੜਾ ਜਿਹਾ
ਚੱਡਾ ਵਿਖਾ,
ਲਓ ਜੀ, ਲਓ ਗੇੜਾ ਦਓ ਜੀ।
ਵੇਖ ਵਿਖਾ ਭਰਾਵਾਂ ਨੂੰ ਹੁਣ।
ਵਿਖਾ ਚੱਡਾ ਮੈਂ ਤੁਰ।
ਅੱਗੇ ਛਾਵੇਂ ਕਰੋ ਜੀ ਥੋੜੀ।
ਲਓ ਜੀ ਲਓ,
ਲਓ ਜੀ।
ਗਲੀ ਸਕੂਟਰੀ ਵਾਲ ਨੂੰ ਨਾ ਜਾਓਗਾ। ਹਾਂ,
ਫੇਰ ਦੱਸ ਦਿਓ, ਚਾਰ ਕਿਲੋ ਦੁੱਧ ਹੈ ਇਹ ਥੱਲੇ?
ਪੰਜ ਥੱਲ ਪੰਜ।
ਪੰਜ ਕਿਲੋ ਤੇ ਪੰਜਾਂ ਮਹੀਨੇ ਦੀ ਗੱਭਣ
ਪੰਜ ਕਿਲੋ, ਠੀਕ ਹੈ ਜੀ। ਪੰਜ ਕਿਲੋ ਪੰਜਾਂ ਮਹੀਨਿਆਂ ਦੀ ਗੱਭਣ,
ਹੂੰ
ਦੂਸਰੇ ਸੂਏ ਵਾਸਤੇ।
ਹਾਂਜੀ,
ਦੂਸਰੇ ਵਾਸਤੇ।
ਹਾਂ ਠੀਕ ਹੈ। ਮੋਹਰਾ ਨਸਲ ਪਿਓਰ ਹੈ, ਸਿੰਗ ਕੁੰਡੇ ਪੂਰੇ।
ਪਿਓਰ ਪੂਰਾ ਪਿਓਰ ਫਾਰਮੂਲਾ ਦੀ।
ਪਿਓਰ ਮੋਹਰਾ ਦੀਆਂ ਪਿਓਰ।
ਤੇ ਗਿੱਲ ਸਾਹਿਬ ਕੀ ਰੇਟ ਕਰਤਾ ਜੀ ਇਹਦਾ?
ਇਹਦਾ ਵੀ ਮੁੱਲ ਭਾਵੇਂ ਪਝੱਤਰ ਕਰ ਲਈਏ, ਇਹਦਾ ਸੱਤਰ ਚ ਮਾਨਤਾਨ ਕਰਾਂਗੇ।
ਸੱਤਰ,
ਆਹ ਕਰਾਉਣਾ ਸੱਤਰ ਚੋਂ ਇਹ ਨਾ ਚਾਰ ਘੱਟ, ਚਾਰ ਘੱਟ ਸੱਤਰ ਹਜ਼ਾਰ ਦੇ ਵਿੱਚ ਹੀ ਪਹੁੰਚ।
ਚਾਰ ਘੱਟ ਸੱਤਰ ਹਜ਼ਾਰ ਕਿੰਨੇ ਹੁੰਦੇ?
ਕਿੰਨੇ ਹੋ ਗਏ? ਕਿੰਨੇ?
ਸੱਠ ਤੇ ਛੇ,
ਆ ਛਿਆਹਠ ਹਜ਼ਾਰ।
ਹਾਂ, ਛਿਆਹਠ ਹਜ਼ਾਰ ਦੇ, ਛਿਆਹਠ ਹਜ਼ਾਰ ਦੇ ਵਿੱਚ।
ਚਾਰ ਹਜ਼ਾਰ ਤੋਂ ਹਾਂ ਵਿੱਚ ਪਹੁੰਚ। ਹਾਂ, ਉਹ ਆਪਾਂ ਜੋ ਬੰਦਿਆ ਥੋੜੇ ਪੜ੍ਹੇ ਲਿਖੇ ਨਹੀਂ ਜੇ ਬੰਦੇ ਆਪਣੇ ਕੋਲ ਸਿੱਧੇ ਤੁੱਕੇ ਆ ਹੈਂ, ਤੇ ਪੰਜਾਹ ਦੇ ਉੱਤੇ ਦਸ, ਪੰਜਾਹ ਉੱਤੇ ਪੰਜਾਹ, ਇਹ ਹੋਇਆ ਆਪਾਂ ਪੜ੍ਹੇ ਨਹੀਂ ਆਪਾਂ ਨਹੀਂ ਪਤਾ ਲੱਗਦਾ।
ਆ ਆ ਵੇ ਆ ਵੇ, ਇਹ ਦੂਜੇ ਸੂਏ ਝੋਟੀ ਵਾ, ਕੋਠੇ ਜਿੱਡੀ ਝੋਟੀ, ਸਿੰਗਲ ਆ ਵੱਡੇ ਐ ਵੈਸ ਚ ਡੱਗਦਾ, ਅੱਠ ਕਿਲੋ ਦੁੱਧ ਆ।
ਹਾਂਜੀ, ਇਹ ਅਗਲੇ ਨਗ ਬਾਰੇ ਦੱਸੋ ਜੀ। ਦੂਜੇ ਸੂਏ ਝੋਟੀ, ਅੱਠ ਕਿਲੋ ਦੁੱਧ ਹੈ, ਦੂਜੇ ਸੂਏ ਝੋਟੀ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ, ਸੱਤ ਕਿਲੋ ਦੀ ਫੁੱਲ ਗਰੰਟੀ, ਉਹ ਮਗਰ ਕੱਟੀ, ਦੋਵਾਂ ਮਹੀਨਿਆਂ ਦੀ ਮੱਝ ਸੂਈ ਜੋ, ਕੋਈ ਦੋਵਾਂ ਦੀ ਲਾ ਲੇ, ਕੋਈ ਤਿੰਨਾਂ ਦੀ, ਪਰ ਹੈ ਦੋਵਾਂ ਮਹੀਨਿਆਂ ਦੀ ਕੱਟੀ।
ਠੀਕ ਹੈ,
ਵੇਖੋ ਗੱਡੀ ਉੱਠ ਨਹੀਂ।
ਠੀਕ ਹੈ, ਦੋਵਾਂ ਮਹੀਨਿਆਂ ਦੀ ਕੱਟੀ ਹੈ ਜੀ।
ਲੱਗੀ ਵਿਖਾ ਦਾ ਕੇ ਕਰੀ
ਹਾਂਜੀ, ਵੇ ਕੱਟੀ ਐ ਕੱਟੀ ਹੁਣ ਤੋਂ ਸਿੰਗ ਮੋੜਨ ਦੀ ਇਧਰੇ
ਠੀਕ, ਹਾਂਜੀ, ਇਹ ਪੂਰੇ।
ਹੱਟੀ ਕਾਰੀ ਕੋਈ ਆ ਸ਼ੇਰ ਆ ਕੇ ਕੱਟੀ ਕਾਰੀ ਆ।
ਹੈ। ਹਾਂ, ਜੇ ਨਹੀਂ ਕਿਸੇ ਨੇ ਖੜਨੀ, ਦਸ ਹਜ਼ਾਰ ਦੀ ਕੱਟੀ ਰੱਖ ਲਾਂਗੇ।
ਹਾਂਜੀ, ਦਸ ਹਜ਼ਾਰ ਦੀ ਕੱਟੀ ਰੱਖ ਲੈਣੀ।
ਹਾਂ, ਕੱਟੀ ਰੱਖ ਲਾਂਗੇ, ਪਰ ਮਿਲਦੀ ਕੱਟੀ ਤੇ ਆ।
ਠੀਕ ਹੈ ਜੀ, ਮਿਲਦੀ ਕੱਟੀ ਤੇ ਦੂਜਾ ਸੂਆ ਜੀ।
ਆਹ ਆ ਦੂਜਾ ਸੂਆ ਜੋ ਆ ਝੋਟੀ ਵਾ, ਲੰਮੀ ਲੰਮੀ ਗੱਡੀ ਬੇਲਦੀ ਐ।
ਠੀਕ ਹੈ ਜੀ।
ਆਹ ਸਿੰਗਲ ਹੱਡੀ ਦੇ ਵਿੱਚ ਐ ਪੂਰੀ ਥਣ ਵੇਖ ਡਾ ਦਾ ਲੱਗਾ ਸਵਾਦੀ।
ਇਹ ਜੋ ਆਪਣਾ ਅੱਜ ਕੱਲ ਮੱਥੇ ਦੇ,
ਅੱਗੇ ਦੂਜੇ ਸੂਏ ਲਈ ਬਣੀ ਹੈ ਜੀ।
ਨਹੀਂ, ਇਹ ਨਹੀਂ ਬਣੀ ਅਜੇ ਨਹੀਂ।
ਅੱਜ ਕੱਲ ਮੱਥੇ ਦੇ ਫੁੱਲ ਆ ਨਾ ਜੋਬਨ ਤੇ ਮਾੜਾ ਜਿਹਾ ਤੇ ਆਖਦੇ ਨੇ ਨੀਲੀ ਆ।
ਠੀਕ, ਹਾਂਜੀ,
ਅਸੀਂ ਕੋਈ ਨੀਲੀ ਨੂਲੀ ਨਹੀਂ ਆਖਣਾ। ਇਹ ਮੈਂ ਜਿਹੜੀ ਮੋਹਰਾ ਚ ਤੇ ਮੋਹਰਾ ਚ ਆਖਾਂਗੇ, ਨੀਲੀਆਂ ਨੂਲੀਆਂ ਦੇ ਮੱਥੇ ਤੇ ਫੁੱਲ ਤੇ ਨਹੀਂ ਕਹੀ ਜਾਣਾ ਹੁੰਦਾ, ਗਲਤ ਗੱਲਾਂ ਨਹੀਂ ਕਰਨੀਆਂ।
ਠੀਕ ਹੈ ਜੀ, ਠੀਕ, ਹਾਂਜੀ।
ਸਾਰੀ ਚੰਗੀ ਆ,
ਐ ਵਧੀਆ ਬਣਦੀ ਖਾਂਦੀ ਪੂਰੀ ਹੈ, ਸੋਹਣੀ ਹੈ ਜੀ।
ਸੋਹਣੀ ਸੋਹਣੀ ਮੈਂ ਹੀਰਾ ਵਾ ਕੇ ਜਿਹੜਾ ਲੈ ਜੂਗਾ ਗੁਣ ਗਾਊਗਾ।
ਹਾਂਜੀ ਹਾਂਜੀ। ਕਿੰਨਾ ਦੁੱਧ ਹੈ ਜੀ ਗਿੱਲ ਸਾਹਿਬ ਥੱਲੇ?
ਸੱਤ ਅੱਠ ਕਿਲੋ ਹੋਊ ਦੁੱਧ, ਆਪਾਂ ਸੱਤ ਕਿਲੋ ਦੀ ਗਾਰੰਟੀ ਦਵਾਂਗੇ।
ਠੀਕ ਹੈ ਜੀ, ਅੱਠ ਕਿਲੋ ਦੁੱਧ ਹੈ ਜੀ, ਸੱਤ ਕਿਲੋ ਦੀ ਪੂਰੀ ਗਾਰੰਟੀ ਹੈ ਜੀ।
ਆਹ ਹੂੰ ਅਜੇ ਤੇ ਸਾਂਭੀ ਗਈ ਨਾ ਚਾਰ ਦਿਨ, ਕੋਈ ਵੰਡ ਨਹੀਂ ਪਾਉਂਦਾ ਰਿਹਾ ਵੀਰ।
ਠੀਕ ਹੈ ਜੀ। ਹਾਂਜੀ,
ਪੱਠਿਆਂ ਦੇ ਦੁੱਧ ਸੱਤ ਕਿਲੋ ਆ ਜੇ, ਅੱਠ ਸੱਤ ਅੱਠ ਕਿਲੋ ਆ, ਜੇ ਸੇਵਾ ਆ ਗਈ ਦੁੱਧ ਦਸ ਕਿਲੋ ਝੋਟੀ ਕਰ ਜਾਣਾ।
ਪੱਠਿਆਂ ਦੇ ਉੱਤੇ ਸੱਤ ਅੱਠ ਕਿਲੋ ਦੁੱਧ ਹੈ ਜੀ।
ਸੂਈ ਨੂੰ ਕਿਹੜਾ ਟਾਈਮ ਆ, ਦੋ ਮਹੀਨੇ ਸੂਈ ਨੂੰ ਹੋਇਆ। ਕੱਟੀ ਵੇਖੋ ਗੱਡੀ ਮਗਰ।
ਹਾਂਜੀ, ਕੱਟੀ ਬਹੁਤ ਵਧੀਆ ਜੀ, ਬਹੁਤ ਸੋਹਣੀ।
ਹਾਂਜੀ, ਹਾਂ
ਠੀਕ ਹੈ ਜੀ, ਠੀਕ।
ਹਾਂਜੀ, ਮੁੱਲ ਇਹਦਾ ਵੀ ਅੱਸੀ ਪਚਾਸੀ ਇਹ ਵੀ ਚੱਲ ਦੇ ਦਾਂਗੇ ਦੋ ਘੱਟ ਅੱਸੀ ਦੀ ਦੇ ਦਈਏ ਨਾ,
ਤੇ ਮਾਨਤਾਨ ਕੀ ਰੇਟ ਕਰਤਾ ਜੀ ਇਹਦਾ? ਦੋ
ਕਿੰਨੇ ਦੀ?
ਦੋ ਘੱਟ ਅੱਸੀ ਦੀ।
ਦੋ ਘੱਟ ਅੱਸੀ,
ਕੋਈ ਅੱਸੀ ਉਸੀ ਨਹੀਂ ਗੱਲ ਹੈਗਾ, ਇਹ ਪਝੱਤਰ ਹਜ਼ਾਰ ਦੇ ਵਿੱਚ ਹੀ ਪਹੁੰਚ,
ਜ਼ਿਆਦਾ ਗੁਰੂਆ ਏਦਾਂ
ਪਝੱਤਰ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਦੇ ਵਿੱਚ ਪਹੁੰਚ।
ਵਿੱਚੇ ਹੀ ਪਹੁੰਚ।
ਚੱਲ ਦੋ ਦੋ ਛੱਡ ਦੇ।
ਨਹੀਂ ਨਹੀਂ, ਪਝੱਤਰ ਦੇ ਵਿੱਚ ਪਹੁੰਚ, ਲੁੱਟ ਲਓ ਮੇਲਾ।
ਹਾਂ ਪਹੁੰਚ
ਹਾਂ
ਕੋਈ ਨਹੀਂ, ਦੇਣਾ ਪਝੱਤਰ ਹਜ਼ਾਰ, ਤੁਹਾਡੀ ਚੰਗੀ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਭਾ ਜੋ ਸਾਡੇ ਮਿੱਠੇ ਤੇ ਰਹਿ ਨਾ ਜਾਇਓ ਪਿੱਛੇ, ਲੈ ਲਓ ਖਿੱਚ ਕੇ ਮਿੱਟੋ ਮਿੱਟ।
ਆ।
ਲੈ ਜਾਓ ਖਿੱਚ ਕੇ ਜੀ।
ਇਧਰ ਆ ਵਿਖਾ, ਇਹ ਸ਼ਾਹੀ ਵਾਲ ਬਹਿ ਜਾ ਭਾਵੇਂ ਏਦਾਂ ਥੱਲੇ,
ਚਲੋ ਜੀ ਅਗਲੇ ਨਾਗ ਤੇ ਜੀ। ਗਾਂ ਸ਼ਾਹੀ ਵਾਲ ਨਸਲ ਗਾਂ ਜੀ।
ਲੈ ਜੋ ਬੰਤਿਆ ਇਹ ਤੇ ਆਂਦੀ ਮੇਰੇ ਥੱਲੇ ਲੰਮੇ ਪੈ ਜਾਓ ਨਾ ਪੁੱਤ, ਡਰਦੀ ਕਿਉਂ? ਲੈ ਕਿਉਂ ਡਰਦੀ ਹੈ ਤੂੰ?
ਕੁਛ ਨਹੀਂ।
ਬਹਿ ਡੰਡੇ ਤੋਂ ਕਰਦੀ, ਡੰਡੇ ਕਰਦੀ
ਵੱਛੀ ਇਹਦੀ ਆ।
ਕਿੰਨਵਾਂ ਸੂਆ ਜੀ ਇਹ?
ਉਹ ਡੰਡਾ ਇੱਕ ਮਿੰਟ ਥੋੜੇ
ਹੈਂ, ਇਹ ਦੂਜੇ ਸੂਏ ਸੂਈ
ਕਿੰਨਵਾਂ ਸੂਆ ਜੀ ਇਹ?
ਦੂਜੇ ਦੀ
ਦੂਜੇ ਸੂਏ
ਆਹ ਵੱਛੀ ਮਗਰ ਜੋ
ਉਹ ਵੇ ਬੱਚੀ ਦੀ
ਵੱਛੀ ਹੈ ਜੀ ਮਗਰ।
ਵੱਛੀ ਵਿਖਾ ਦੇ ਨਾੜੂ ਨਾਲ ਜੋ ਆ ਜੋ।
ਠੀਕ ਹੈ ਜੀ।
ਇਹਨਾਂ ਨੂੰ ਹੌਲੀ ਹੌਲੀ ਖੜਾਈ, ਵੱਛੀ ਮਗਰ ਨਾੜੂ ਨਾਲ ਆ ਜੇ ਬੈਠੀ। ਚੱਲ ਇਹਨੂੰ ਅੱਜ ਚੌਥਾ ਦਿਨ, ਬਾਰਾਂ ਕਿਲੋ ਤਿਆਰ ਬੋਲਾ, ਕੋਈ ਬੋਲਾ ਲਾ ਲੇ, ਕੋਈ ਕੱਚਾ ਦੁੱਧ ਲਾ ਲੇ।
ਅੱਛਾ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ? ਚੌਥਾ ਦਿਨ ਹੋ ਗਿਆ ਸੂਈ ਨੂੰ। ਬਾਰਾਂ ਕਿਲੋ ਤਿਆਰ ਬੋਲਾ। ਹਾਂਜੀ,
ਹਾਂ ਬਾਰਾਂ ਕਿਲੋ ਤਿਆਰ ਆ, ਰੈਡੀ, ਠੰਡੀ ਸੀਲ ਸਲੱਗ ਬੜੀ।
ਠੀਕ ਹੈ ਜੀ, ਠੀਕ।
ਬੱਛੀ ਤੇ ਲੈ ਜਾ, ਲੈ ਜਾ ਵੱਛੀ ਤੇ ਕਰਮ।
ਕਿੰਨਵਾਂ ਸੂਆ ਜੀ ਇਹ?
ਇਹ ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਹੈ।
ਹੁਣ ਤੇ ਸੰਧੂ ਲੇਟ ਲੋ ਇਧਰ, ਇਹ ਨਹੀਂ ਕੁਛ ਲੱਤ ਚੜ
ਵਿਖਾ ਹੱਥ ਫੇਰ ਕੇ ਕਰੀ
ਐ ਪੂਰੀ ਠੰਡੀ ਸੀਲ ਹੈ ਜੀ,
ਮਾਰ। ਮੈਂ ਨਾ ਠੰਡੀ ਪੂਰੀ ਪੂਰੀ ਤੇ ਕੋਈ ਵੰਗਾ ਪਾਉਣ ਦੀ ਨਹੀਂ ਲੋੜ।
ਕੋਈ ਵੰਗਾ ਪਾਉਣ ਦੀ ਨਹੀਂ ਲੋੜ।
ਹਾਂ ਚੱਲ ਆ ਜਾ।
ਠੀਕ ਹੈ ਜੀ, ਠੀਕ।
ਹੂੰ ਅਜੇ ਤਾਂ ਪੁੜੇ ਨਹੀਂ ਚੁੱਕੇ, ਅਜੇ ਤੇ ਕਰਮਾਂ ਵਾਲੀ ਸੂਸਵਾਜ ਹੈਗੀ ਕਰਮਾਂ ਵਾਲੀ। ਬੰਨ ਵੀ ਫਿਰ ਮੈਂ ਪੂਰਾ।
ਹਾਂਜੀ,
ਇੱਕ ਮਿੰਟ ਬੰਦ ਕਰੀ।
ਇਹਦੇ ਕਿੰਨਵਾਂ ਦੂਜਾ ਸੂਆ ਜੀ ਇਹ?
ਦੂਜਾ ਸੂਆ ਬਾਰਾਂ ਕਿਲੋ, ਕੋਈ ਬੋਲਾ ਲਾ ਲੇ, ਕੋਈ ਕੱਚਾ ਦੁੱਧ ਲਾ ਲੇ।
ਠੀਕ ਹੈ ਜੀ, ਬਾਰਾਂ ਕਿਲੋ ਬੋਲਾ ਹੈ ਕੱਟਾ।
ਉਹ ਬਾਰਾਂ ਤੋਂ ਬਾਹਰ ਆਪਾਂ ਬਾਰਾਂ ਕਰਕੇ ਦੇਣੀ।
ਠੀਕ ਹੈ ਜੀ,
ਹੂੰ
ਪੂਰੀ ਠੰਡੀ ਸੀਲ ਹੈ ਜੀ।
ਪੂਰੀ ਪੂਰੀ ਤੇ ਆਂਦੇ ਵੱਛੀ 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 ਆ ਭਾਵੇਂ ਤੇ ਬਾਈ ਕੇ ਸਵਾਰੀ ਆ ਆ ਆ ਤਾਂ
ਮਗਰ ਵੱਛੀ ਹੈ ਜੀ। ਠੀਕ ਹੈ ਜੀ, ਲੇਵਾ ਲੂਵਾ ਚੰਗਾ ਜੀ ਇਹਦਾ।
ਇਹ ਤੇ ਜੋ ਬੰਦਿਆਂ ਵਿਕੀ ਪਈ ਆਵੇ, ਗਾਹਕ ਆਇਆ ਅੰਮ੍ਰਿਤਸਰ ਤੋਂ ਡੇਅਰੀ ਵਾਲਾ,
ਪੂਰਾ ਪੂਰਾ ਆ
ਹਾਂਜੀ,
ਇਹ ਕਹਿੰਦਾ ਮੈਂ ਖੜਨੀ ਆ।
ਆ
ਮੈਂ ਕਿਹਾ ਵੀਡੀਓ ਪਾ ਲੈਂਦੇ, ਤੈਨੂੰ ਦੇ ਦਾਂਗੇ।
ਆ
ਇਹ ਬੜਾ ਮਗਰ ਲੱਗਾ, ਘੰਟਾ ਹੋ ਗਿਆ।
ਹੈ ਅੱਛਾ ਜੀ, ਠੀਕ ਹੈ,
ਹਾਂ ਵਿਖਾ ਇੱਕ ਨੀ ਇਹਦਾ ਚਿਹਰਾ ਆਹੇ ਮੈਂ ਹਾਂ ਉਹ ਅਸੀਂ ਵੀਹ ਗੱਲ ਪਾਉਣੀ ਆ, ਤੈਨੂੰ ਕਿਤੇ ਨਹੀਂ ਆ। ਇੱਕ ਗੇੜਾ ਇੱਕ ਗੇੜਾ ਹੋਰ ਦੇ ਦਈਏ।
ਉਦਾਂ ਇਹ ਗਰ ਗਰ ਗਰਮੀ ਗੁਰਮੀ ਨਹੀਂ ਮਨਾਉਣੀ ਇਹਨੇ।
ਬਾਕੀ ਜੋ ਇੱਧਰ
ਪਾਣੀ ਢਾਲਾ
ਠੀਕ ਹੈ ਜੀ, ਠੀਕ। ਸਹੀ ਗੱਲ ਨਸਲ ਹੈ ਜੀ।
ਇੱਧਰ ਵਿਖਾਵੀਂ ਭਰਾਵਾਂ ਨੂੰ, ਇੱਧਰ ਵਿਖਾਈ।
ਆ ਆ
ਲੈ ਲੈ ਇਹ ਐਂ ਗੁੱਸੀ ਮਾਰ ਜਾਂਦੀ ਆ, ਏਡੀ ਠੰਡੀ ਏਡੀ ਧੀਰੀ, ਕੋਈ ਗੱਲ ਕਹਿਣ ਵਾਲੀ ਨਹੀਂ ਕਿਤੇ।
ਲਓ ਜੀ। ਹਾਂਜੀ,
ਉਹ ਜੀ ਹੋਵੇ ਸਿੰਘ ਮਾਰੇ ਰਾਸਤੇ ਵਿੱਚ ਬਾਰਾ ਦੂਜੇ ਬੰਨੇ ਲਾ ਦੇ।
ਲਾ ਦੇ, ਸਹੀ ਗੱਲ ਹੈ ਜੀ।
ਹਾਂ
ਹਾਂਜੀ ਕਿਤੇ
ਇਹਦੇ ਗੁਣ ਇਹ ਆ ਜੋਮਨ ਸਿਆ, ਇਹਦਾ ਦੁੱਧ ਜਿਹੜਾ ਕੰਮ ਦਾ ਦਵਾਈ ਵਰਗਾ ਹੀ।
ਹਾਂਜੀ,
ਦਵਾਈ ਗਿਣੇ ਕੋਈ ਜਿਹਨੇ ਇਹ ਲੈ ਜਾਣੀ ਹੈ ਨਾ, ਉਹਦੇ ਕਈ ਰੋਗ ਕੱਟੇ ਜਾਣੇ ਆ। ਡਾਕਟਰ ਕੋਲ ਜਾਣ ਦੀ ਵੀ ਉਹਨੂੰ ਲੋੜ ਨਹੀਂ ਕੀ ਪੈਣੀ। ਕਿਉਂ ਨਹੀਂ ਕੀ ਪੈਣੀ? ਇਹਨਾਂ ਕੋਈ ਆਖੇ ਪ੍ਰਤਾਪ ਝੂਠ ਹੀ ਮਾਰੀ ਜਾਂਦਾ ਵਾ। ਇਹਦੇ ਦੁੱਧ ਦੇ ਵਿੱਚ ਕਈ ਤੱਤ ਆ।
ਹਾਂ
ਠੀਕ ਹੈ,
ਇਹ ਕਰਮਾਂ ਵਾਲੀ ਦਾ ਜਿਹੜਾ ਦੁੱਧ ਆ ਨਾ, ਇਹ ਦਵਾਈ ਦੀ ਬਰੋਬਰ ਆ। ਤੇ ਇਹ ਗੱਲ ਕੋਈ ਕਹਿਣ ਵਾਲੀ ਨਹੀਂ ਹੈਗੀ।
ਠੀਕ ਹੈ ਜੀ, ਠੀਕ।
ਸਹੀ ਗੱਲ ਆ ਤੇ ਇਹ ਸਹੀ ਗੱਲ ਇਹ ਜਿਹਨੂੰ ਪਤਾ ਇਹਦਾ ਘਿਓ ਪਤਾ ਕਿੰਨੇ ਨੂੰ?
ਕਿੰਨੇ ਨੂੰ ਹੈ ਜੀ?
ਢਾਈ ਹਜ਼ਾਰ ਨੂੰ ਇਹ ਕਿਲੋ ਹੀ ਇਹਦਾ ਘਿਓ।
ਠੀਕ ਹੈ ਜੀ।
ਆਹੋ, ਦੋ ਹਜ਼ਾਰ ਤੇ ਪੰਜ ਸੌ ਨੂੰ
ਮੁੱਠੀ ਥਾਣਾ ਹੈ ਪੂਰੇ
ਪੂਰਾ।
ਹਾਂ ਆਹੋ, ਦੋ ਹਜ਼ਾਰ ਪੰਜ ਸੌ ਨੂੰ।
ਦੋ ਹਜ਼ਾਰ ਪੰਜ ਸੌ ਨੂੰ ਜੀ।
ਹਾਂ,
ਆਹੋ, ਤੇ ਇਹਦਾ ਘਿਓ ਪਤਾ ਕਿੰਨਾ ਚੰਗਾ ਵਾ?
ਠੀਕ ਹੈ ਜੀ, ਠੀਕ। ਲੈ ਚਲੋ ਜੀ। ਫੇਰ ਦੱਸ ਦਿਓ ਜੀ ਕਿੰਨਾ ਬੌਲਾ ਜੀ ਇਹ ਥੱਲੇ ਕੱਚਾ ਦੁੱਧ?
ਬਾਰਾਂ ਬਾਰਾਂ ਕਿਲੋ।
ਬਾਰਾਂ ਕਿਲੋ।
ਬਾਰਾਂ ਕਿਲੋ ਗੋਲੀ ਤਿਆਰ ਇਹਦੇ ਕੋਲ।
ਠੀਕ ਹੈ ਜੀ, ਦੂਸਰਾ ਸੂਆ ਜੀ। ਦੂਸਰਾ। ਠੀਕ ਹੈ ਜੀ। ਸ਼ਾਹੀ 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 ਬਸ।
ਇਹ ਹੈਗੀ ਜੋ ਬਣਿਆ ਫਰਿੱਜ ਹੀ ਆ, ਇਹ ਹੈਗੀ ਫਰਿੱਜ, ਭਾਵੇਂ ਘੜੀ ਮੁੜੀ ਚੋ, ਘੜੀ ਮੁੜੀ ਉੱਠ, ਘੜੀ ਮੁੜੀ ਬਹਿ, ਇਹੋ
ਜਦੋਂ ਮਰਜ਼ੀ ਚਲੋ,
ਹਾਂਜੀ, ਜਦੋਂ ਮਰਜ਼ੀ ਚੋ ਸਕਦੇ ਹਾਂ ਜੀ,
ਜਿਹਾ ਡੰਗਰ ਸਿਫਤਾਂ ਵਾਲਾ ਲੱਭਦਾ।
ਜਦੋਂ ਮਰਜ਼ੀ ਦੇ, ਜਦੋਂ ਮਰਜ਼ੀ।
ਜਦੋਂ ਪ੍ਰਾਹੁਣੇ ਆ ਗਏ ਉਦੋਂ ਹੀ ਚੋਲੀ।
ਕੋਈ ਵੰਗਾ ਵੰਗਾ ਦੀ ਵੀ ਲੋੜ ਨਹੀਂ ਪੈਂਦੀ।
ਨਾ ਮੰਗਾ, ਇਹਦੀ ਵੀ ਨਹੀਂ ਲੋੜ।
ਤੇ ਇਹ ਗਰਮੀ ਦੇ ਵਿੱਚ ਫਰਿੱਜ ਇਹੋ ਜਿਹੀ ਲੱਭਦੇ, ਇਹੋ ਜਿਹੀ ਫਰਿੱਜ ਅਗਲੇ ਲਿਆਉਣੀ ਚਾਲੀ ਚਾਲੀ ਤੀਹ ਚਾਲੀ ਚਾਲੀ ਹਜ਼ਾਰ ਦੀ ਬੜੀਆਂ ਬੜੀਆਂ ਫਰਿੱਜਾਂ।
ਹਾਂਜੀ,
ਮੈਂ ਨਾ ਇਹਨੂੰ ਲੈ ਲਓ, ਫਰਿੱਜ ਦੀ ਲੋੜ ਨਹੀਂ।
ਠੀਕ ਹੈ ਜੀ। ਇਹ ਪੂਰੀ ਠੰਡੀ ਹੈ ਜੀ, ਕੋਈ ਚੱਕਰ ਨਹੀਂ।